ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਲਈ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਬਹੁਤ ਸੋਹਣੇ ਕਾਟਨ ਦੇ ਸੂਟ ਹੈ ਜੀ, ਨਾਲ ਪਿਓਰ ਕਾਟਨ ਦਾ ਮਲ ਕਾਟਨ ਦਾ ਦੁਪੱਟਾ ਆਊਗਾ ਜੀ। ਕਾਟਨ ਦੀ ਸ਼ਰਟ ਹੈ, ਕਾਟਨ ਦੀ ਬਾਟਮ ਹੈ ਜੀ। ਨਾਲ ਪਿਓਰ ਮਲ ਕਾਟਨ ਦਾ ਪੂਰਾ ਖੁੱਲ੍ਹਾ ਡੁੱਲ੍ਹਾ ਢਾਈ ਮੀਟਰ ਦਾ ਦੁਪੱਟਾ ਆਊਗਾ ਜੀ। ਬਹੁਤ ਸੋਹਣਾ ਫੈਬਰਿਕ ਹੈ, ਪਿਓਰ ਕਾਟਨ ਹੈ। ਜੇ ਤੁਸੀਂ ਬਾਟਮ ਤੇ ਵਰਕ ਕਰਵਾਉਣਾ ਤਾਂ ਤੁਸੀਂ ਬਾਟਮ ਤੇ ਵੀ ਵਰਕ ਕਰਵਾ ਸਕਦੇ ਹੋ ਜੀ। ਬਹੁਤ ਸੋਹਣਾ ਜਿਹਾ ਫੈਬਰਿਕ ਹੈ ਜੀ। ਇਹ ਵਾਲੇ ਬਹੁਤ ਸੋਹਣੇ ਪਿਆਰੇ ਜਿਹੇ ਕਾਟਨ ਦੇ ਸੂਟ ਆਉਣਗੇ ਜੀ। ਨਾਲ ਇਹਦੇ ਬਹੁਤ ਸੋਹਣੀ ਬਾਟਮ ਆਊਗੀ ਜੀ, ਬਹੁਤ ਸੋਹਣਾ ਵਰਕ ਵਾਲੀ। ਬਹੁਤ ਬਹੁਤ ਹੀ ਪਿਆਰਾ ਜਿਹਾ ਇਹਦੇ ਤੇ ਬਾਟਮ ਤੇ ਵਰਕ ਕੀਤਾ, ਚਿਕਨ ਵਰਕ ਦੀ ਬਾਟਮ ਹੈ ਜੀ, ਨਾਲ ਸ਼ਰਟ ਹੈ ਕਾਟਨ ਦੀ ਹੈ। ਬਹੁਤ ਸੋਹਣੇ ਸੋਹਣੇ ਜਿਹੇ ਇਹਦੇ 'ਚ ਕਲਰ ਹੈ, ਬਹੁਤ ਪਿਆਰੀ ਕਲਰ ਕੰਬੀਨੇਸ਼ਨ ਹੈ ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ। ਪਿਓਰ ਕਾਟਨ ਦੀ ਸ਼ਰਟ ਹੈ, ਪਿਓਰ ਕਾਟਨ ਦੀ ਬਾਟਮ ਹੈ ਜੀ ਚਿਕਨ ਦੀ। ਤੁਸੀਂ ਭਾਵੇਂ ਇਹਦੀ ਫਰਸ਼ੀ ਸਲਵਾਰ ਬਣਾ ਲਓ ਜੀ, ਭਾਵੇਂ ਸਟ੍ਰੇਟ ਸਲਵਾਰ ਬਣਾ ਲਓ, ਭਾਵੇਂ ਪਲਾਜੋ ਬਣਾ ਲਓ, ਬਹੁਤ ਹੀ ਪਿਆਰਾ ਲੱਗੂਗਾ ਜੀ। ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਦੇ ਕਲਰ ਹੈ। ਤੁਸੀਂ ਕੋਈ ਵੀ ਸੂਟ ਆਰਡਰ ਕਰਨਾ ਹੋਵੇ ਜੀ, ਸਕਰੀਨ ਦੇ ਉੱਪਰ ਸਾਡਾ WhatsApp number ਚੱਲ ਰਿਹਾ ਜੀ। ਤੁਸੀਂ ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਸਾਡੇ ਤੋਂ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਾਡੇ ਤੋਂ ਮੈਸੇਜ ਕਰਕੇ ਪੁੱਛ ਸਕਦੇ ਹੋ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਹੈ ਜੀ, ਬਹੁਤ ਸੋਹਣੇ ਕਾਟਨ ਦੇ ਸੂਟ ਹੈ। ਇਹ ਵਾਲੇ ਸੂਟ ਆਲ ਓਵਰ ਆਉਣਗੇ ਜੀ। ਵੱਡੇ ਪਣੇ ਦੀ ਕੱਟ ਆਊਗੀ, ਸਾਢੇ ਤਿੰਨ ਮੀਟਰ ਦਾ ਫੈਬਰਿਕ ਆਊਗਾ ਜੀ ਤੇ ਪਿਓਰ ਕਾਟਨ ਹੋਊਗੀ ਜੀ। ਬਹੁਤ ਹੀ ਸੋਹਣੀ ਕਾਟਨ ਹੈ ਜੀ, ਪ੍ਰੀਮੀਅਮ ਕੁਆਲਿਟੀ ਦੀ ਕਾਟਨ ਆਊਗੀ ਜੀ। ਬਹੁਤ ਸੋਹਣੀ ਪੂਰਾ ਵੱਡੇ ਪਣੇ ਦੀ ਕਾਟਨ ਹੈ ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਕੰਬੀਨੇਸ਼ਨ ਆ, ਬਹੁਤ ਸੋਹਣੇ ਸੋਹਣੇ ਇਹਨਾਂ ਇਹਨਾਂ ਦੇ ਰੰਗ ਹੈ ਜੀ। ਜੇ ਤੁਸੀਂ ਇਹਨਾਂ ਦੇ ਨਾਲ ਮੈਚਿੰਗ ਬਾਟਮ ਕਰਵਾਉਣੀ ਹੈ ਤਾਂ ਆਪਾਂ ਤੁਹਾਨੂੰ ਮੈਚਿੰਗ ਬਾਟਮ ਵੀ ਕਰਵਾ ਦਾਂਗੇ। ਜੇ ਤੁਸੀਂ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਲੈ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ। ਜਲਦੀ ਜਲਦੀ ਆਪਦੇ ਆਰਡਰ ਬੁੱਕ ਕਰਵਾਓ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਘੰਟੀ ਨੂੰ ਔਨ ਕਰ ਲਿਆ ਕਰੋ ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਤੇ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ ਆਪਦੇ ਫਰੈਂਡ ਸਰਕਲ 'ਚ ਤੇ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਆ ਕਰੋ ਜੀ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਤੇ ਮੇਰੀ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਬਹੁਤ ਹੀ ਪਿਆਰੇ ਪਿਆਰੇ ਜਿਹੇ ਆਪਾਂ ਸੂਟ ਲੈ ਕੇ ਆਉਣੇ ਆ ਜੀ, ਬਹੁਤ ਮਿਹਨਤ ਦੇ ਨਾਲ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਣੇ ਆ। ਤੇ ਪਲੀਜ਼ ਤੁਸੀਂ ਚੱਲਦੇ ਵੀਡੀਓ ਦੇਖਦੇ ਦੇਖਦੇ ਇੱਕ ਕਮੈਂਟ ਕਰ ਦਿਆ ਕਰੋ ਜੀ ਤੇ ਇੱਕ ਲਾਈਕ ਕਰ ਦਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਸਾਰੇ ਸੂਟਾਂ ਦੀ ਜਾਣਕਾਰੀ ਆਪਾਂ ਤੁਹਾਨੂੰ ਵਿੱਚ ਵੀਡੀਓ ਦੇ ਦਿੱਤੀ ਹੁੰਦੀ ਹੈ ਜੀ। ਇਹ ਵਾਲੇ ਸੂਟ ਪਿਓਰ ਕਾਟਨ ਦੇ ਸੂਟ ਆਉਣਗੇ ਜੀ।
ਕਾਟਨ ਦੀ ਸ਼ਰਟ ਆਊਗੀ ਢਾਈ ਮੀਟਰ ਦੀ, ਕਾਟਨ ਦੀ ਬਾਟਮ ਆਊਗੀ ਢਾਈ ਮੀਟਰ ਦੀ, ਪੂਰਾ ਖੁੱਲ੍ਹਾ ਡੁੱਲ੍ਹਾ ਢਾਈ ਮੀਟਰ ਦਾ ਦੁਪੱਟਾ ਆਊਗਾ ਜੀ। ਬਹੁਤ ਪਿਆਰਾ ਪਿਆਰਾ ਜਿਹਾ ਦੁਪੱਟਾ ਆਊਗਾ ਜੀ, ਸਾਰੇ ਦੇ ਉੱਪਰ ਬਲੌਕ ਪ੍ਰਿੰਟ ਕੀਤਾ ਹੋਇਆ ਅਤੇ ਪੂਰੇ ਖੁੱਲ੍ਹੇ ਡੁੱਲ੍ਹੇ ਸੂਟ ਹੈ ਜੀ, ਪੂਰੇ ਖੁੱਲ੍ਹੇ ਡੁੱਲ੍ਹੇ ਦੁਪੱਟੇ ਆ। ਗਰਮੀ 'ਚ ਪਾਉਣ ਵਾਸਤੇ ਬਹੁਤ ਹੀ ਪਿਆਰਾ ਜਿਹਾ ਸਟੱਫ ਹੈ ਜੀ, ਬਹੁਤ ਹੀ ਪਿਆਰੀ ਜਿਹੀ ਕਾਟਨ ਹੈ ਜੀ। ਅਤੇ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ, ਲਿਮਟਿਡ ਸਟਾਕ ਹੈ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.